ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਭਰਾ ਮਿੱਡੇ ਤੋਂ ਜਸਪਾਲ ਸਿੰਘ ਇੱਕ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ ਔਰ ਪਿੱਛੇ ਸਰਕਾਰਾਂ ਨੇ ਕਹਿਤਾ ਕਿ ਬੱਚਿਆਂ ਦੀਆਂ ਆਨਲਾਈਨ ਕਲਾਸਾਂ ਲਾਉਣੀਆਂ ਨੇ ਤੇ ਗਰੀਬ ਬੱਚੇ ਤੇ ਬੰਦੇ ਦਾ ਵੀ ਜੀ ਕਰਦਾ ਕਿ ਮੇਰੇ ਬੱਚੇ ਜਿਹੜੇ ਹੈਗੇ ਨੇ ਚੰਗੇ ਸਕੂਲਾਂ 'ਚ ਪੜ੍ਹਨ, ਉਹ ਵੀ ਦੁੱਧ ਪੀਣ, ਉਹ ਵੀ ਜਿਹੜਾ ਹੈਗਾ ਆਪਦੀ ਲਾਈਫ ਵਿੱਚ ਉਹਨਾਂ ਕੋਲ ਵੀ ਮੋਟਰਸਾਈਕਲ ਹੋਵੇ, ਮੇਰੇ ਕੋਲ ਵੀ ਜਿਹੜੀਆਂ ਨੇ ਆਮ ਦੁਨੀਆਦਾਰੀ ਦੀਆਂ ਚੀਜ਼ਾਂ ਨੇ ਹੋਣ। ਪਰ ਗਰੀਬ ਦੀ ਇੱਕ ਮਜਬੂਰੀ ਵੀ ਉਹਦੇ ਕੋਲ ਗਰੀਬੀ, ਉਹਦੇ ਕੋਲ ਜਾਇਦਾਦ ਨਹੀਂ, ਉਹਦੇ ਕੋਲ ਕੋਈ ਬਿਜ਼ਨਸ ਨਹੀਂ, ਇੱਕ ਮਿਹਨਤ ਮਜ਼ਦੂਰੀ ਕਰਦਾ ਹੈ। ਇਸ ਬੰਦੇ ਨੇ ਜਿਹੜਾ ਹੈਗਾ ਜੀ ਅਰਨੀ ਵਾਲੇ ਤੋਂ ਇੱਕ ਮੋਬਾਈਲ ਲੈ ਲਿਆ ਚੌਦਾਂ ਹਜ਼ਾਰ, ਸਾਢੇ ਚੌਦਾਂ ਹਜ਼ਾਰ ਦਾ। ਤੇ ਉਸ ਤੋਂ ਬਾਅਦ ਕੀ ਕੀਤਾ ਜੀ, ਉਹਨੇ ਦੁਕਾਨਦਾਰ ਨੇ ਉੱਥੇ ਇੱਕ ਫਾਈਨਾਂਸ ਵਾਲਾ ਸੱਦ ਲਿਆ ਤੇ ਫਾਈਨਾਂਸ ਵਾਲੇ ਨੇ ਜੀ ਉਹਦਾ ਸਾਢੇ ਚੌਦਾਂ ਹਜ਼ਾਰ ਦਾ ਪੰਤਾਲੀ ਸੌ ਵਿਆਜ ਲਾ ਕੇ, ਪੰਤਾਲੀ ਸੌ ਵਿਆਜ ਲਾ ਕੇ ਤੇ ਉੱਨੀ ਹਜ਼ਾਰ ਦੀਆਂ ਕਿਸ਼ਤਾਂ ਬਣਾਤੀਆਂ ਦਸ, ਤੇ ਕਿਤੇ ਵੀ ਉੱਪਰ ਡੇਟ ਨਹੀਂ ਪਾਈ ਵੀ ਕਿਹੜੀ ਡੇਟ ਨੂੰ ਲੋਨ ਲਿਆ ਸਾਰਾ ਤੇ ਕਿਹੜੀ ਡੇਟ ਤੋਂ ਲਿਆ ਤੇ ਕੀ ਹਿਸਾਬ ਹੈ। ਦਸ ਕਿਸ਼ਤਾਂ ਬਣਾ ਕੇ ਉੱਨੀ ਹਜ਼ਾਰ ਟੋਟਲ ਬਣ ਗਿਆ ਤੇ ਉੱਨੀ ਤੋਂ ਬਾਅਦ ਇਹਨੇ ਛੇ ਤਾਂ ਕਿਸ਼ਤਾਂ ਮੋੜਤੀਆਂ, ਛੇ ਕਿਸ਼ਤਾਂ ਦਾ ਬਣਦਾ ਸੀ ਗਿਆਰਾਂ ਹਜ਼ਾਰ ਚਾਰ ਸੌ। ਦੋ ਹਜ਼ਾਰ ਰੁਪਈਆ ਇਹਦੇ ਤੋਂ ਐਡਵਾਂਸ ਲੈ ਲਿਆ, ਉਹ ਬਣ ਗਿਆ ਤੇਰਾਂ ਹਜ਼ਾਰ ਚਾਰ ਸੌ। ਅੱਠ ਸੌ ਰੁਪਈਆ ਫਾਈਲ ਖਰਚਾ ਲੈ ਲਿਆ। ਜਿਵੇਂ ਪਤਾ ਨਹੀਂ ਇਹਦਾ ਕਿੰਨਾ ਕੁ ਉੱਥੇ ਜਿਹੜਾ ਕਰੋੜਾਂ ਦਾ ਅਡਾਨੀ ਬਾਨੀ ਦਾ ਇਹਦਾ ਲੋਨ ਸੀ ਨਾ, ਵੀ ਸੌਰ ਊਰਜਾ ਦਾ ਪ੍ਰੋਜੈਕਟ ਲਾਉਣ ਲੱਗਾ ਸੀ। ਗਰੀਬ ਬੰਦਾ ਇੱਕ ਮੋਬਾਈਲ ਲੈ ਲੇ ਤੇ ਅੱਜ ਮੈਂ ਦੱਸਣ ਲੱਗਾ ਕਿ ਉਹ ਮੋਬਾਈਲ ਦੇ ਚੱਕਰ 'ਚ ਵੇਖੋ ਕਿਵੇਂ ਫਸਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਪੰਜ ਹਜ਼ਾਰ ਰੁਪਈਆ ਇਹ ਫਿਰ ਦੇ ਦਿੰਦਾ ਹੈ। ਇਹਦਾ ਟੋਟਲ ਰੁਪਈਆ ਅਠਾਰਾਂ ਹਜ਼ਾਰ ਚਾਰ ਸੌ ਚਲਾ ਜਾਂਦਾ ਹੈ, ਅੱਠ ਸੌ ਉਹ ਪਾ ਕੇ ਉੱਨੀ ਹਜ਼ਾਰ ਤੇ ਪੰਦਰਾਂ ਸੌ ਰੁਪਈਆ ਇਹਦੇ ਤੋਂ ਪੁਲਿਸ ਲੈ ਜਾਂਦੀ ਹੈ। ਗੁੱਡਿਆ ਤੇਥੋਂ ਆ ਕੇ ਚਾਰ ਹਜ਼ਾਰ ਪੁਲਿਸ ਵਾਲਿਆਂ ਮੰਗਿਆ।
ਹਾਂਜੀ ਹਾਂਜੀ।
ਚਾਰ ਹਜ਼ਾਰ ਮੰਗਿਆ ਔਰ ਇਹਨੇ ਮਿਹਨਤ ਕਰਕੇ ਹਜ਼ਾਰ ਰੁਪਈਆ ਪੁਲਿਸ ਵਾਲਿਆਂ ਨੂੰ ਦਿੱਤਿਆ। ਤੇ ਮੈਂ ਪਰਸੋਂ ਵੀ ਮੈਨੂੰ ਜਦੋਂ ਡੀਐਸਪੀ ਸਾਹਿਬ ਆਏ ਤੇ ਮੈਂ ਕਿਹਾ ਜੀ ਮੈਂ ਇੱਥੇ ਦੋ ਕਰੋੜ ਰੁਪਈਆ ਛਡਾਇਆ ਤੇ ਤੁਸੀਂ ਮਦਦ ਕਰੋ। ਔਰ ਇਹਨਾਂ ਫਾਈਨਾਂਸਰਾਂ ਨੂੰ ਸ਼ਰਮ ਨਹੀਂ ਆਉਂਦੀ। ਔਰ ਸਰਕਾਰ ਭਗਵੰਤ ਮਾਨ ਵੀ ਕਹਿੰਦਾ ਕਿ ਮੈਂ ਦੇਖੋ ਜੀ ਇੱਥੇ ਕਰਪਸ਼ਨ ਖਤਮ ਹੋ ਗਈ, ਨਾ ਤਾਂ ਦੁਕਾਨਾਂ ਤੇ ਕੋਈ ਸੇਲ ਟੈਕਸ ਹੈ, ਨਾ ਕੋਈ ਜੀਐਸਟੀ ਦਾ ਕੋਈ ਹੈਗਾ ਹਿਸਾਬ ਕਿਤਾਬ। ਸਿਰਫ ਗਰੀਬ ਬੰਦੇ ਦਾ ਇੱਕ ਕਸੂਰ ਹੈ ਵੀ ਬੱਚਿਆਂ ਨੂੰ ਆਨਲਾਈਨ ਟੀਚਰਾਂ ਨੇ ਕਲਾਸਾਂ ਕਹਿਤੀਆਂ, ਇਹਨੇ ਸਾਢੇ ਚੌਦਾਂ ਹਜ਼ਾਰ ਦਾ ਮੋਬਾਈਲ ਲੈ ਲਿਆ ਤੇ ਇਹਨੇ ਵੀਹ ਹਜ਼ਾਰ ਸੱਤ ਸੌ ਰੁਪਈਆ ਭਰ ਚੁੱਕਾ ਹੈ ਅੱਜ ਤੱਕ ਤੇ ਸਤਾਰਾਂ ਸੌ ਰੁਪਈਆ ਕਿਸ਼ਤਾਂ ਤੋਂ ਵੱਧ ਭਰ ਚੁੱਕਾ ਹੈ। ਤੇ ਹੁਣ ਇਹਨੂੰ ਇੱਕ ਕੋਰਟ ਵੱਲੋਂ ਇਹਦੇ ਤੋਂ ਦੋ ਚੈੱਕ ਲੈ ਲਏ ਦੁਕਾਨਦਾਰ ਨੇ ਤੇ ਦੋ ਚੈੱਕ ਲੈ ਕੇ ਤੇ ਆਹ ਦੇਖੋ ਇੱਕ ਲੱਖ ਅੱਸੀ ਹਜ਼ਾਰ ਦਾ ਚੈੱਕ ਲਾਤਾ। ਦੇਖੋ ਯਾਰੋ ਵੀ ਸਾਢੇ ਚੌਦਾਂ ਹਜ਼ਾਰ ਦਾ ਮੋਬਾਈਲ ਲਿਆ ਹੋਵੇ ਤੇ ਇੱਕ ਲੱਖ ਅੱਸੀ ਹਜ਼ਾਰ, ਵੀਹ ਹਜ਼ਾਰ ਸੱਤ ਸੌ ਰੁਪਈਆ ਭਰ ਕੇ ਤੇ ਇੱਕ ਲੱਖ ਅੱਸੀ ਹਜ਼ਾਰ ਦਾ ਹੋਰ, ਤੇ ਜਦੋਂ ਪੁਲਿਸ ਜਾਂਦੀ ਏ ਉਹ ਕਦੀ ਦੋ ਹਜ਼ਾਰ, ਕਦੀ ਤਿੰਨ ਹਜ਼ਾਰ। ਬੜਾ ਯਾਰ ਮੰਨ ਲਓ ਪਤਾ ਨਹੀਂ ਕਰਪਸ਼ਨ ਭਗਵੰਤ ਮਾਨ ਤਾਂ ਕਹਿੰਦਾ ਸੀ ਬੰਦ ਹੋ ਗਈ, ਤੇ ਆਹ ਛੋਟੇ ਛੋਟੇ ਜਵਾਕ ਨੇ, ਇਹ ਫਿਰ ਗਰੀਬ ਬੰਦਾ ਕੀ ਬੱਚਿਆਂ ਨੂੰ ਪੜ੍ਹਾ ਲੂਗਾ? ਇਹ ਤਾਂ ਕਹੂਗਾ ਫਿਰ ਇਹਨਾਂ ਨੂੰ ਲਾ ਦਿਓ ਕਿਸੇ ਢਾਬੇ ਤੇ, ਤੇ ਫਿਰ ਜੂਠ ਧੋਂਦੇ ਹੀ ਮਰ ਜਾਣਗੇ ਤੇ ਇਹ ਐਵੇਂ ਬੁੱਢੇ ਹੋ ਜਾਣਗੇ। ਸੋ ਇਹ ਮਿੱਡੇ ਪਿੰਡ ਤੋਂ ਮੇਰੇ ਕਿਸੇ ਯਾਰ ਦੋਸਤ ਨੇ, ਕਿਉਂਕਿ ਸਾਡੇ ਪੱਤਰਕਾਰ ਵੀ ਇੱਕ ਸਮਾਜਿਕ ਕੰਮ ਕਰਦੇ ਨੇ, ਗਾਂਹ ਤੋਂ ਗਾਂਹ ਦੱਸ ਪਈ ਮੇਰੇ ਕੋਲ ਆਇਆ ਤੇ ਮੈਂ ਉਹਨੂੰ ਹੁਣ ਟੈਲੀਫੋਨ ਕੀਤਾ ਜਿਹੜਾ ਮੰਨ ਲਓ ਸੀ ਫਾਈਨਾਂਸਰ, ਤੇ ਮੈਨੂੰ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਚੱਲਿਆ। ਉਹ ਪਤੰਦਰੋ ਕੋਈ ਤਾਂ ਤੁਸੀਂ ਅੰਮ੍ਰਿਤਸਰ ਨੂੰ ਤੁਰੇ ਜਾਂਦੇ ਜੇ ਹਫ਼ਤੇ ਬਾਅਦ, ਤੇ ਕੋਈ ਇੱਥੇ ਤੁਸੀਂ ਗੁਰਦੁਆਰਿਆਂ ਤੇ ਮੰਦਰਾਂ 'ਚ ਨੱਕ ਰਗੜੀ ਜਾਂਦੇ ਜੇ, ਤੇ ਜਿੰਨੀ ਜਿੰਨੀ ਗਰੀਬਾਂ ਨਾਲ ਠੱਗੀ ਮਾਰਦੇ ਜੇ ਤੁਹਾਨੂੰ ਏਡੇ ਏਡੇ ਲੰਮੇ ਕੀੜੇ ਪੈਣੇ ਨੇ ਵੀ ਤੁਸੀਂ ਕੀੜਿਆਂ ਨੂੰ ਚੁੱਕ ਚੁੱਕ ਕੇ ਪਾਸੇ ਰੱਖੋਗੇ ਤੇ ਕੀੜੇ ਤੁਹਾਡੀਆਂ ਲੱਤਾਂ 'ਚ ਫਿਰ ਸੁਰਲ ਸੁਰਲ ਕਰਨੇ ਨੇ। ਰੱਬ ਤੋਂ ਡਰੋ, ਨਾ ਏਦਾਂ ਕਰੋ। ਤੇ ਮੈਂ ਹੁਣ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ, ਐਸਐਚਓ ਅਰਨੀਵਾਲਾ ਨੂੰ ਵੀ, ਡੀਐਸਪੀ ਜਲਾਲਾਬਾਦ ਨੂੰ ਵੀ, ਬੇਸ਼ੱਕ ਇਹਨਾਂ ਤੋਂ ਜਿੰਨੇ ਹੁਣ ਕੱਲ ਨੂੰ ਵਾਰੰਟ ਲੈ ਕੇ ਆਉਣੇ ਨੇ ਉਹ ਤਾਂ ਇਹਨਾਂ ਨੂੰ ਦੋ ਹਜ਼ਾਰ ਰੁਪਈਆ ਕਹਿ ਗਿਆ ਕਿ ਤਿਆਰ ਰੱਖੋ। ਅੱਜ ਗੁੱਡੂ ਗੇੜਾ ਮਾਰ ਕੇ ਗਿਆ ਸੀ, ਅੱਜ ਗੇੜਾ ਮਾਰ ਕੇ ਗਿਆ ਸੀ ਤੇ ਕਹਿੰਦਾ ਕੱਲ ਨੂੰ ਪੈਸੇ ਤਿਆਰ ਰੱਖੋ, ਮੈਂ ਪੈਸੇ ਲੈ ਕੇ ਜਾਵਾਂਗਾ।
ਹਾਂਜੀ ਹਾਂਜੀ, ਅੱਜ ਹੀ ਮਾਰ ਕੇ।
ਤੇ ਜਿਹੜਾ ਪਹਿਲਾਂ ਵੀ ਪੰਦਰਾਂ ਸੌ ਲਿਆ ਉਹ ਵੀ ਸਾਡਾ ਵਾਪਸ ਕਰਾਓ, ਕਿਉਂਕਿ ਜੇ ਲੱਖ ਨਾਲ ਢਿੱਡ ਨਹੀਂ ਭਰਦਾ ਤਨਖਾਹ ਨਾਲ, ਤੇ ਗਰੀਬ ਦਾ ਖੂਨ ਨਿਚੋੜਿਆ ਕੋਈ ਜ਼ਿਆਦੀ ਗੱਲ ਨਹੀਂ ਬਣਦੀ। ਤੇ ਮੈਂ ਕਾਕੇ ਤੁਹਾਡੇ ਨਾਲ ਖੜਾ ਹੁਣ, ਇਹ ਪੈਸੇ ਵੀ ਛੁੱਟਣਗੇ ਸਾਰੇ ਤੇ ਉਸ ਫਾਈਨਾਂਸਰ ਨੂੰ ਜੁੱਤੀਆਂ ਵੀ ਵੱਜਣਗੀਆਂ।
ਠੀਕ ਹੈ ਮਿਹਰਬਾਨੀ। ਠੀਕ ਹੈ ਜੀ। ਠੀਕ ਹੈ, ਧੰਨਵਾਦ ਤੁਹਾਡਾ ਜੀ।
ਠੀਕ ਹੈ, ਇਹ ਗੱਲ ਨਹੀਂ ਹੋਊਗੀ ਕਿ ਇਹਨਾਂ ਨੇ ਗੰਦ ਪਾਇਆ ਤੇ ਜਿਹੜੇ ਪੁਲਿਸ ਵਾਲੇ ਨੂੰ ਪੈਸੇ ਤੇਰੇ ਦੇ ਕੇ ਜਾਣਗੇ। ਤੇ ਮੇਰੀ ਮਿੱਡਾ ਪਿੰਡ ਵਾਲਿਆਂ ਨੂੰ ਵੀ ਵਾਸੀ ਅ, ਬੇਨਤੀ ਏ ਵੀ ਤੁਸੀਂ ਵੀ ਜਦੋਂ ਕੋਈ ਇਲਾਕੇ ਦਾ ਪੰਚ ਸਰਪੰਚ ਜਾਂ ਕੋਈ ਲੀਡਰ ਚੁਗਣਾ ਹੁੰਦਾ ਨਾ, ਉਦੋਂ ਇੱਕ ਬੋਤਲ ਦਾਰੂ ਤੇ ਨਾ ਮਰ ਜਿਆ ਕਰੋ ਤੇ ਕੋਈ ਚੰਗਾ ਬੰਦਾ ਚੁਗ ਲਿਆ ਕਰੋ, ਕਿਉਂਕਿ ਤੁਹਾਡੀ ਬਰਾਦਰੀ ਚੋਂ ਵੀ ਮੈਂਬਰ ਬਣਿਆ ਹੈ, ਉਹ ਤੁਹਾਡੇ ਨਾਲ ਤੁਰਨੇ ਚਾਹੀਦੇ ਨੇ, ਉਹ ਗੱਲ ਕਰਨ ਵਾਲੇ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ।
ਇਸੇ ਕਰਕੇ ਕਰਪਸ਼ਨ ਹੋ ਰਹੀ ਹੈ। ਤੇ ਭਗਵੰਤ ਮਾਨ ਜੀ ਤੁਸੀਂ ਵੀ ਸ਼ਰਮ ਕਰੋ, ਇਹਦਾ ਨੋਟਿਸ ਲਵੋ ਇਸ ਗੱਲ ਦਾ। ਤੇ ਜੇ ਝੂਠਾ ਹੋਵੇ ਹੋਵੇ ਬੰਦਾ, ਝੂਠਾ ਇਹ ਹੋਵੇ ਤੇ ਪਰਚਾ ਮੇਰੇ ਤੇ ਕਰਿਆ ਜੇ, ਮੈਂ ਇਹ ਗੱਲ ਕਹਿਣਾ ਫੇਰ ਤਾਂ ਠੀਕ ਹੈ ਨਾ। ਹੁਣ ਪਿਛਲੇ ਹਫਤੇ ਮੇਰੇ ਕੋਲ ਇੱਕ ਮਦਰਸੇ ਦਾ ਬੰਦਾ ਆਇਆ, ਉਹਨੇ ਜੀ ਸਾਰਾ ਅਹ, ਉਹਦਾ ਵੀਹ ਹਜ਼ਾਰ ਰੁਪਈਆ ਸੀ ਤੇ ਉਹਦਾ ਦੋ ਲੱਖ ਵੀਹ ਹਜ਼ਾਰ ਦਾ ਚੈੱਕ ਸੀ ਤੇ ਫਿਰ ਉਹੀ ਵੀਹ ਹਜ਼ਾਰ ਤੇ ਸੈੱਟ ਹੋ ਗਿਆ, ਕਿਸ਼ਤਾਂ ਵੀ ਉਹਦੀਆਂ ਮੋੜੀਆਂ ਸੀ। ਇੱਕ ਕੇਸ ਹੁਣ ਬੰਨਾ ਵਾਲੀ ਦਾ ਆਇਆ ਪਿਆ ਹੈ, ਉਹ ਤਿੰਨ ਲੱਖ ਰੁਪਈਆ ਸੀਗਾ ਉਹਨੇ ਲਿਆ ਤੇ ਪੰਦਰਾਂ ਹਜ਼ਾਰ ਪਹਿਲਾਂ ਉਹਨੂੰ ਪੰਜ ਪਰਸੈਂਟ ਦੇ ਹਿਸਾਬ ਤੇ ਪੰਦਰਾਂ ਹਜ਼ਾਰ ਕੱਟ ਲਿਆ ਤੇ ਦੋ ਲੱਖ ਪਚਾਸੀ ਹਜ਼ਾਰ ਦੇ ਦਿੱਤਾ।
ਤਿੰਨ ਚਾਰ ਚਾਰ ਚਾਲੀ ਉਹ ਮੋੜ ਚੁੱਕਾ ਦੋ ਪਚਾਸੀ ਦਾ, ਤੇ ਚਾਰ ਲੱਖ ਦਾ ਚੈੱਕ ਉਹਦਾ ਫੇਰ ਲੱਗਾ ਪਿਆ। ਆਹ ਅਰਨੀਆਂ ਵਾਲੇ ਚ ਗੰਦ ਪਿਆ ਹੋਇਆ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ, ਡੀਸੀ ਮੈਡਮ ਨੂੰ ਵੀ, ਸੀਆਈਡੀ ਨੂੰ ਵੀ, ਵਿਜੀਲੈਂਸ ਨੂੰ ਵੀ, ਵੀ ਇਹਨਾਂ ਫਾਈਨਾਂਸਰਾਂ ਤੇ ਨੱਥ ਪਾਓ, ਦੁਕਾਨਦਾਰਾਂ ਨੂੰ ਮੋਬਾਈਲਾਂ ਤੇ ਵੀ ਨੱਥ ਪਾਓ। ਆ ਜਿਹੜੇ ਗਰੀਬ ਲੋਕਾਂ ਨੂੰ I card ਤੇ ਲੋਨ ਮਿਲਦਾ ਹੈ, ਇਹਦੇ ਚ ਨਿਰੀ ਲੁੱਟ ਹੋ ਰਹੀ ਏ। ਇੰਨੀ ਕੁ ਲੁੱਟ ਹੋ ਰਹੀ ਵੀ ਗਰੀਬ ਬੰਦਾ ਇੱਕ ਵਾਰੀ ਜੰਜਾਲ 'ਚ ਫਸ ਜਾਂਦਾ, ਫਿਰ ਮਰ ਜਾਂਦਾ ਇਸੇ ਕੰਮ ਵਿੱਚ। ਉਦੋਂ ਜਿਹੜਾ ਮਦਰਸੇ ਵਾਲਾ ਬੰਦਾ ਆਇਆ ਸੀ, ਉਹ ਰੋਂਦਾ ਗਿਆ। ਇਦਾਂ ਹੀ ਇੱਕ ਜ਼ਿਮੀਂਦਾਰ, ਉਹ ਵੀ ਅਰਨੀ ਵਾਲੇ ਦੇ ਫਾਈਨਾਂਸਰਾਂ ਕੋਲ ਫਸਿਆ। ਨਾਲੇ ਤਾਂ ਉਸ ਜ਼ਿਮੀਂਦਾਰ ਦਾ ਫਾਈਨਾਂਸਰਾਂ ਨੇ ਟਰੈਕਟਰ ਰੋਕਿਆ ਇੱਥੇ, ਪੰਜ ਕਿੱਲੇ ਪੈਲੀ ਆਵਲਿਆਂ ਨੇ ਉਹਦੀ ਵਿਕਾਤੀ ਤੇ ਦਸ ਕਿੱਲੇ ਉਹਦੀ ਪੈਲੀ ਇਸੇ ਦਸਾਂ ਕਿੱਲਿਆਂ ਪੰਦਰਾਂ ਕਿੱਲਿਆਂ ਵਾਲੀ ਦੀ ਦਸ ਕਿੱਲੇ ਪੈਲੀ ਲੈਣੇ ਦੇਣੇ ਚ ਵਿਕਾਤੀ, ਤੇ ਬੰਦੇ ਨੂੰ ਕੋਈ ਵੈਲ ਨਹੀਂ, ਕੋਈ ਨਸ਼ਾ ਨਹੀਂ। ਆਹ ਫਾਈਨਾਂਸਰ ਸਾਡੇ ਲੋਕਾਂ ਨਾਲ ਹਾਲਾਤ ਕਰੀ ਜਾ ਰਹੇ ਨੇ। ਚੈੱਕ ਖਾਲੀ ਹੁੰਦੇ ਨੇ ਤੇ ਫਿਰ ਮਰਜ਼ੀ ਨਾਲ ਚੈੱਕ ਭਰ ਲੈਂਦੇ ਨੇ, ਤੇ ਫਿਰ ਬੰਦਾ ਬਸ ਉਹਨਾਂ ਦੇ ਜੰਜਾਲ 'ਚ ਹੀ ਕਰਜ਼ਾ ਲਾਉਂਦਾ ਹੀ ਮਰ ਜਾਂਦਾ ਹੈ। ਹੁਣ ਮੇਰੀ ਲਾਸਟ 'ਚ ਬੇਨਤੀ ਵੀ ਇੱਕ ਤਾਂ ਜਿਹੜਾ ਪੰਦਰਾਂ ਸੌ ਪੁਲਿਸ ਲੈ ਕੇ ਗਈ, ਉਹ ਵਾਪਸ ਕਰਾਇਆ ਜਾਏ, ਕਿਉਂਕਿ ਪੁਲਿਸ ਢੇਕੀ ਨਹੀਂ ਲੱਗਦੀ। ਪੁਲਿਸ ਨੇ ਤਾਂ ਇਨਸਾਫ ਲੈ ਕੇ ਦੇਣਾ ਸੀ ਵੀ ਜੇ ਫਾਈਨਾਂਸਰ ਨੇ ਗਲਤ ਪੈਸੇ ਭਰੇ ਸੀ ਤੇ ਗਰੀਬ ਦੀ ਮਦਦ ਕਰਦੇ, ਉਹ ਵੀ ਵਾਪਸ, ਨਹੀਂ ਤਾਂ ਅਸੀਂ ਐਫੀਡੇਵਿਟ ਦਿਆਂਗੇ ਉਸ ਪੁਲਿਸ ਵਾਲਿਆਂ ਤੇ। ਨੰਬਰ ਸਾਡੇ ਕੋਲ ਨੇ, ਮੈਂ ਟੈਲੀਫੋਨ ਵੀ ਕੀਤਾ, ਲਿਹਾਜ਼ ਨਹੀਂ ਉਹਨਾਂ ਦਾ ਕਰਾਂਗੇ। ਔਰ ਡੀਐਸਪੀ ਸਾਹਿਬ ਨੂੰ ਵੀ ਬੇਨਤੀ ਕਰਨੇ ਤੇ ਐਸਐਚਓ ਨੂੰ ਵੀ ਬੇਨਤੀ ਕਰਨੇ ਆ ਵੀ ਤੁਸੀਂ ਵੀ ਉਹ ਜਿਹੜੇ ਮੁਲਾਜ਼ਮ ਗਏ ਨੇ, ਉਹਨਾਂ ਤੇ ਸਖਤੀ ਕਰੋ। ਜੇ ਉਹਨਾਂ ਦਾ ਲੱਖ ਲੱਖ ਨਾਲ ਢਿੱਡ ਨਹੀਂ ਭਰਦਾਗਾ ਤੇ ਗਰੀਬ ਦੇ ਹਜ਼ਾਰ ਰੁਪਈਆ ਜਿਹੜਾ ਨਾ, ਇਹਨਾਂ ਦੀਆਂ ਲਹੂ ਦੀਆਂ ਘੁੱਟਾਂ ਨੇ ਪੈਸਾ। ਤੇ ਜਿਹੜੇ ਆ ਫਾਈਨਾਂਸਰ ਨੇ, ਤੁਸੀਂ ਵੀ ਫਾਈਨਾਂਸਰੋ ਸ਼ਰਮ ਕਰੋ। ਜੇ ਨਾ ਕੀੜੇ ਪੈਣ, ਪੱਤਰਕਾਰ ਸਾਹਿਬ ਲਿਖ ਦਿਆ ਜੀ ਉੱਤੇ ਹੈਡਿੰਗ, ਕੀੜੇ ਪੈਣਗੇ ਤੇ ਤੁਸੀਂ ਫਾਈਨਾਂਸਰੋ ਕੀੜੇ ਚੁੱਕ ਚੁੱਕ ਕੇ ਪਾਸੇ ਰੱਖਣੇ ਨੇ, ਤੇ ਕੀੜਿਆਂ ਨੇ ਫਿਰ ਤੁਹਾਡੀ ਲੱਤ ਨੂੰ ਤੇ ਤੁਹਾਡੇ ਢਿੱਡ ਨੂੰ ਵੱਢਣਾ ਤੇ ਤੁਹਾਨੂੰ ਖਾਣਾ। ਤੇ ਗਰੀਬ ਨੂੰ ਨਾ ਲੁੱਟਿਆ ਕਰੋ, ਨਾ ਲੁੱਟਿਆ ਕਰੋ। ਰੱਬ ਦਿੰਦਾ ਸਾਰਾ ਕੁਝ ਆ, ਮੈਨੂੰ ਰੱਬ ਨੇ ਸਾਰਾ ਕੁਝ ਦਿੱਤਾ ਹੈ, ਠੀਕ ਹੈ ਜੀ। ਤੇ ਮੇਰੇ ਤੇ ਕੋਈ ਸਾਬਤ ਕਰਕੇ ਕੋਈ ਇੱਕ ਨਿੱਕੇ ਪੈਸੇ ਦਾ ਲਾ ਕੇ ਵਿਖਾਏ। ਮੈਂ ਤਾਂ ਜੇ ਪਿਛਲੇ ਮਹੀਨੇ ਬੇਟੀ ਦਾ ਵਿਆਹ ਵੀ ਕੀਤਾ ਤੇ ਉਹ ਵੀ ਘਰੇ ਸਿੰਪਲ ਕੀਤਾ। ਸੋ ਇਦਾਂ ਨਾ ਕਰੀਏ, ਅਸੀਂ ਰੱਬ ਤੋਂ ਮੰਗੀਏ, ਲੋਕਾਂ ਨੂੰ ਨਾ ਠੱਗੀਏ। ਸੋ ਬੇਨਤੀ ਏ ਵੀ ਕਾਕੇ ਤੇਰੇ ਨਾਲ ਆ ਤੇ ਫਾਈਨਾਂਸਰ ਦੇ ਜੁੱਤੀਆਂ ਪੈਣਗੀਆਂ ਜੇ ਤੇਰੇ ਪੈਸੇ ਨਾ ਛੱਡੂਗਾ। ਪਰਚਾ ਮੇਰੇ ਤੇ ਤਾਂ ਭਾਵੇਂ ਹੋ ਜਾਏ, ਪਰ ਤੇਰੇ ਪੈਸੇ ਨਹੀਂ ਹੁਣ ਪੈਣਗੇ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।